ਬਟ ਫਿਰ ਅਸੀਂ ਪੰਜਾਬੀ ਕਿੱਥੇ ਟਲਦੇ ਹਾਂ, ਅਸੀਂ ਨਾਲ ਪਰਾਂਠੇ ਚੱਕੇ ਚਾਹ ਦੇ ਤੇ ਸਾਨੂੰ ਕਿਸੇ ਨੇ ਰੋਕਿਆ ਵੀ ਨਹੀਂ। ਅਸੀਂ ਰੱਜ ਕੇ ਪਰੌਂਠੇ ਖਾਧੇ ਤੇ ਪਰੌਂਠੇ ਖਾਣ ਤੋਂ ਬਾਅਦ ਅਸੀਂ ਫਿਰ ਦੁਬਾਰਾ ਗੱਡੀ ਵਿੱਚ ਬੈਠ ਗਏ। ਇੱਥੇ ਫਿਰ ਗੱਡੀ ਦੀ ਡਰਾਈਵਿੰਗ ਕੀਤੀ ਰਾਜਪੁਰੇ ਤੋਂ ਲੈ ਕੇ ਰਿਸ਼ੀਕੇਸ਼ ਤੱਕ ਜਗਜੀਤ ਸਿੰਘ ਨੇ। ਤੇ ਫਿਰ ਤੇ ਇਸ ਤੋਂ ਬਾਅਦ ਅਸੀਂ ਚੱਲ ਪਏ ਜੀ ਦੁਬਾਰਾ ਰਿਸ਼ੀਕੇਸ਼ ਵੱਲ ਨੂੰ। ਤੇ ਅਮਰੀਕ ਭਾਜੀ ਵਿੱਚ ਬੈਠੇ ਆਪਣਾ ਵਲੌਗ ਕਰ ਰਹੇ ਸੀ, ਕਿਉਂਕਿ ਉਹ ਤਾਂ ਹੈ ਹੀ ਫੇਮਸ ਵਲੌਗਰ, ਤੇ ਉਹ ਦੱਸ ਰਹੇ ਸੀ ਕਿ ਅਸੀਂ ਕਿੱਥੇ ਪਹੁੰਚੇ ਹਾਂ ਤੇ ਕਿੰਨੇ ਕਿਲੋਮੀਟਰ ਅਸੀਂ ਚੱਲ ਕੇ ਆਏ ਤੇ ਕਿੰਨਾ ਕਿਲੋਮੀਟਰ ਰਹਿ ਗਿਆ ਆ, ਤੇ ਉਹ ਨਾਲ ਨਾਲ ਆਪਣਾ ਵਲੌਗ ਸ਼ੂਟ ਕਰ ਰਹੇ ਸੀ। ਤੇ ਅਸੀਂ ਵੀ ਫਸਟ ਵਲੌਗ ਫਿਰ ਉਹਨਾਂ ਵੱਲ ਦੇਖ ਦੇਖ ਕੇ ਨਾਲ ਨਾਲ ਬਣਾਉਣਾ ਸ਼ੁਰੂ ਕਰ ਦਿੱਤਾ। ਤੇ ਅਸੀਂ ਹੁਣ ਜਾ ਰਹੇ ਹਾਂ, ਸ਼ਾਮ ਦਾ ਟਾਈਮ ਹੋ ਗਿਆ ਆ, ਤਕਰੀਬਨ 6:30, 6 ਦਾ ਟਾਈਮ ਹੋ ਚੁੱਕਾ ਆ ਤੇ ਅਸੀਂ ਹਰਿਦੁਆਰ ਪਹੁੰਚ ਚੁੱਕੇ ਹਾਂ। ਤੇ ਹਰਿਦੁਆਰ ਦੇ ਵਿੱਚ ਕਾਫੀ ਹਿੰਦੂ ਧਰਮ ਦਾ ਰਸ਼ ਦੇਖਣ ਨੂੰ ਮਿਲਿਆ, ਕਿਉਂਕਿ ਇਸ ਟਾਈਮ ਆਰਤੀ ਦਾ ਟਾਈਮ ਆ, ਤਾਂ ਕਰਕੇ ਕਾਫੀ ਸੰਗਤਾਂ ਮਤਲਬ ਮੰਦਰਾਂ ਦੇ ਵਿੱਚ ਆ ਰਹੀਆਂ ਨੇ। ਤੇ ਬਾਕੀ ਇੱਥੇ ਚਾਰ ਧਾਮ ਦੀ ਯਾਤਰਾ ਚੱਲ ਰਹੀ ਹੈ, ਤਾਂ ਕਰਕੇ ਸੰਗਤਾਂ ਹੇਮਕੁੰਟ ਸਾਹਿਬ ਨੂੰ ਵੀ ਬਹੁਤ ਜਾ ਰਹੀਆਂ ਨੇ ਤੇ ਕੇਦਾਰਨਾਥ ਵੱਲ ਨੂੰ ਵੀ ਬਹੁਤ ਸੰਗਤਾਂ ਜਾ ਰਹੀਆਂ ਨੇ। ਇਸ ਕਰਕੇ ਰਿਸ਼ੀਕੇਸ਼ ਵਾਲੇ ਏਰੀਏ 'ਚ ਇਸ ਟਾਈਮ ਕਾਫੀ ਜ਼ਿਆਦਾ ਸੰਗਤਾਂ ਦਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਆ। ਤੇ ਰਸਤੇ ਦੇ ਵਿੱਚ ਸਾਨੂੰ ਇੱਕ ਬਹੁਤ ਹੀ ਸੋਹਣਾ ਹਰਿਦੁਆਰ ਤੋਂ ਅੱਗੇ ਪੁਲ ਮਿਲਿਆ, ਜਿਹਦੀ ਡੈਕੋਰੇਸ਼ਨ ਬਹੁਤ ਹੀ ਸੋਹਣੇ ਤਰੀਕੇ ਨਾਲ ਕੀਤੀ ਗਈ ਆ ਤੇ ਕਾਫੀ ਸੰਗਤਾਂ ਦਾ ਆਣਾ ਜਾਣਾ ਲੱਗਾ ਹੋਇਆ ਹੈ ਇੱਥੇ। ਔਰ ਗੰਗਾ ਨਾਲ ਡਬਲ ਬੈੱਡ ਵਾਲਾ ਰੂਮ, ਏਸੀ ਰੂਮ ਮਿਲ ਗਿਆ ਤੇ ਅਸੀਂ ਫਿਰ ਆਪਣੇ ਬੈਗ ਰੱਖੇ ਤੇ ਅਸੀਂ ਫਿਰ ਰੂਮ ਨੂੰ ਸਾਰਾ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਕਿੰਨੀ ਸਫਾਈ ਆ ਰੂਮ ਦੇ ਵਿੱਚ। ਰੂਮ ਤੇ ਅਸੀਂ ਸਾਰਿਆਂ ਨੇ ਆਪਣੇ ਬੈਗ ਰੱਖੇ ਤੇ ਕਮਰੇ ਨੂੰ ਚੰਗੀ ਤਰ੍ਹਾਂ ਦੇਖਿਆ ਤੇ ਬਹੁਤ ਹੀ ਸੋਹਣੇ ਬਾਥਰੂਮ ਅਟੈਚ ਨੇ ਔਰ ਬਹੁਤ ਹੀ ਇਹਨਾਂ ਦੇ ਵਿੱਚ ਤੁਹਾਨੂੰ ਸਫਾਈ ਦੇਖਣ ਨੂੰ ਮਿਲੂਗੀ। ਤੇ ਅੱਜ ਦਾ ਸਾਡਾ ਜਿਹੜਾ ਵਲੌਗ ਆ, ਸਿਰਫ ਇੰਨਾ ਹੀ। ਕੱਲ੍ਹ ਨੂੰ ਰਿਸ਼ੀਕੇਸ਼ ਤੋਂ ਗੋਬਿੰਦ ਘਾਟ ਵੱਲ ਨੂੰ ਚਾਲੇ ਪਾਵਾਂਗੇ ਤੇ ਕੱਲ੍ਹ ਨੂੰ ਮਿਲਾਂਗੇ ਅਸੀਂ ਤੁਹਾਨੂੰ ਇੱਕ ਨਵੀਂ ਵੀਡੀਓ ਦੇ ਨਾਲ।